ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਅਮਰਦਾਸ ਪਰਸੀਐ ਪਹੁ ਪਾਤਿਕ ਬਿਨਾਸੈ। ਗੁਰ ਅਮਰਦਾਸ ਪਰਸੀਐ ਸਿੱਧ ਸਾਧਿਕ ਆਸਾਸੈ। ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਭਉ ਮੁਕੈ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁਕੈ। ਇਕ ਬਿਨ ਦੁਗਣ ਜੋ ਤਉ ਰਹੈ, ਜਾ ਸੁਮੰਤਰ ਮਾਨਵੈ ਲਹੈ। ਜਾਲ ਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲਹਿ। ਘਨ ਹਰ ਬੂੰਦ ਬਸੋਰ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਾਲੋ ਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਤਿਗੁਰਾਂ ਦੇ ਜੋਤੀ ਜੋਤ ਸਮਾਉਣ ਪੁਰਬ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਪੁਰਬ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੰਸਾਰ ਪੱਧਰ ਤੇ ਸੰਗਤਾਂ ਮਨਾ ਰਹੀਆਂ ਹਨ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਇਸ ਧਰਤੀ ਤੇ ਸੰਨ ਚੌਦਾਂ ਸੌ ਉਣਾਸੀ ਈਸਵੀ ਨੂੰ ਪਿਤਾ ਸ੍ਰੀ ਤੇਜਪਾਨ ਜੀ ਦੇ ਗ੍ਰਹਿ ਵਿਖੇ ਨਗਰ ਬਾਸਰ ਕੇ ਗਿੱਲਾਂ ਵਿਖੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ।
ਬਚਪਨ ਤੋਂ ਹੀ ਧਾਰਮਿਕ ਰੁਚੀ ਦੇ ਮਾਲਕ ਹਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ। ਔਰ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਜੀਵਨ ਨੂੰ ਜਦੋਂ ਵਾਚਦੇ ਹਾਂ, ਸਤਿਗੁਰਾਂ ਦਾ ਜੀਵਨ ਸੰਸਾਰਿਕ ਜੀਵਾਂ ਵਾਸਤੇ ਇੱਕ ਉਪਦੇਸ਼ ਹੈ, ਇੱਕ ਜੀਵਨ ਦੀ ਚੜ੍ਹਦੀ ਕਲਾ ਦਾ ਜਜ਼ਬਾ ਹੈ ਕਿ ਮਨੁੱਖਾ ਜੀਵਨ ਅੰਦਰ ਗੁਰੂ ਦੀ ਕਿੰਨੀ ਕੁ ਅਹਿਮੀਅਤ ਹੈ। ਜਦੋਂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਆਪਣੇ ਜੀਵਨ ਦੇ ਦੌਰਾਨ ਸੰਸਾਰ ਦੀ ਯਾਤਰਾ ਕਰਦਿਆਂ ਹੋਇਆਂ ਇਤਿਹਾਸ ਦੇ ਵਿੱਚ ਬਹੁਤ ਵਾਰ ਜ਼ਿਕਰ ਆਉਂਦਾ ਹੈ, ਗੁਰੂ ਅਮਰਦਾਸ ਸਾਹਿਬ ਜੀ ਹਰਿਦੁਆਰ ਵਿਖੇ ਗੰਗਾ ਇਸ਼ਨਾਨ ਕਰਨ ਵਾਸਤੇ ਯਾਤਰਾ ਜਾਂਦੇ, ਬਹੁਤ ਸਾਰੀ ਸੰਗਤ ਨਾਲ ਜਾਂਦੀ। ਪਰ ਜਦੋਂ ਐਸਾ ਮਿਲਾਪ ਹੁੰਦਾ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਨਾਲ ਇੱਕ ਸੰਨਿਆਸੀ ਦਾ, ਜਿਨ੍ਹਾਂ ਦੇ ਨਾਲ ਸੰਗਤ ਕਰਦਿਆਂ ਕਰਦਿਆਂ ਐਸੇ ਬਚਨ ਬਿਲਾਸ ਹੋਏ ਕਿ ਤੁਹਾਡਾ ਜੀਵਨ ਬੜਾ ਧਰਮੀ ਹੈ, ਤੁਹਾਡੇ ਵਿਚਾਰ ਬੜੇ ਸੁੰਦਰ ਹਨ, ਕਿਹਨਾਂ ਦੇ ਪਾਸੋਂ ਸਿੱਖਿਆ ਇਹ ਪ੍ਰਾਪਤ ਕੀਤੀ, ਤੁਹਾਡਾ ਗੁਰੂ ਕੌਣ ਹੈ? ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਕਿਹਾ, ਜੀ ਮੇਰਾ ਤਾਂ ਗੁਰੂ ਕੋਈ ਨਹੀਂ, ਗੁਰੂ ਤਾਂ ਅਜੇ ਮੈਂ ਧਾਰਨ ਨਹੀਂ ਕੀਤਾ। ਸਤਿਪੁਰਸ਼ਾਂ ਨੇ ਕਿਹਾ, ਜੇ ਅਜੇ ਤੱਕ ਤੁਸੀਂ ਗੁਰੂ ਤੋਂ ਵਾਂਝੇ ਹੋ, ਅਸੀਂ ਤੁਹਾਡੀ ਸੰਗਤ ਕਰਦੇ ਰਹੇ, ਸਾਡਾ ਤਾਂ ਜਨਮ ਹੀ ਭ੍ਰਿਸ਼ਟ ਹੋ ਗਿਆ। ਅਸੀਂ ਤਾਂ ਆਖਿਆ ਕਿ ਤੁਸੀਂ ਗੁਰੂ ਵਾਲੇ ਹੋਵੋਗੇ, ਤੁਸੀਂ ਤਾਂ ਹਜੇ ਗੁਰੂ ਨਹੀਂ ਧਾਰਨ ਕੀਤਾ। ਮਨ ਦੇ ਵਿੱਚ ਬੜੀ ਸੱਟ ਵੱਜੀ, ਬੜਾ ਬੈਰਾਗ ਹੋਇਆ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਮਨ ਵਿੱਚ। ਘਰੇ ਆਏ, ਚੈਨ ਨਹੀਂ ਆਉਂਦਾ ਮਨ ਨੂੰ, ਮਨ ਦੇ ਵਿੱਚ ਬੜੀ ਚਿੰਤਾ ਹੈ। ਇੰਨਾ ਲੰਮਾ ਸਮਾਂ ਬਤੀਤ ਹੋ ਗਿਆ ਯਾਤਰਾ ਕਰਦਿਆਂ, ਹਜੇ ਵੀ ਮਨ ਦੀ ਭਟਕਣਾ ਹੈ, ਮਨ ਨੂੰ ਹਜੇ ਵੀ ਚੈਨ ਨਹੀਂ, ਅਜੇ ਵੀ ਮਨ ਨੇ ਸਥਿਰਤਾ ਪ੍ਰਾਪਤ ਨਹੀਂ ਕੀਤੀ। ਇੰਨੀ ਤੜਫ, ਇੱਕ ਜ਼ਖਮ ਹੈ ਹਿਰਦੇ ਅੰਦਰ, ਜੋ ਉਸ ਸਤਿਪੁਰਸ਼ਾਂ ਦੇ ਬਚਨ ਸਨ, ਮਨ ਦੇ ਵਿੱਚ ਬੜੀ ਤੜਫ ਹੈ।
ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਭਤੀਜ ਨੂੰ, ਭਤੀਜੇ ਦੇ ਘਰ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੀ ਸੁਪੁੱਤਰੀ ਬੀਬੀ ਅਮਰੋ ਜੀ ਵਿਆਹੇ ਹੋਏ ਹਨ। ਅੰਮ੍ਰਿਤ ਵੇਲੇ ਉੱਠੇ, ਉਹਨਾਂ ਨੇ ਬਾਣੀ ਦਾ ਆਲਾਪ ਸ਼ੁਰੂ ਕੀਤਾ। ਚਾਟੀ ਵਿੱਚ ਮਧਾਣੀ ਪਾਈ ਔਰ ਉਹਨਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ। ਜਦੋਂ ਕੰਨਾਂ ਦੇ ਵਿੱਚ ਆਵਾਜ਼ ਪਈ, ਉਹ ਖਿੱਚ ਮਨ ਦੇ ਵਿੱਚ ਜਿਹੜੀ ਹੈ ਉਹ ਵਧੀ, ਮਨ ਦੇ ਵਿੱਚ ਸ਼ਾਂਤੀ, ਮਨ ਨੂੰ ਸਕੂਨ ਮਿਲਿਆ ਬਚਨਾਂ ਨੂੰ ਸੁਣ ਕਰਕੇ। ਚੱਲ ਕਰਕੇ ਆਏ ਬੀਬੀ ਅਮਰੋ ਜੀ ਦੇ ਪਾਸ, ਕਿਹਨਾਂ ਦੇ ਬਚਨ ਹਨ, ਕਿਹਨਾਂ ਦੀ ਬਾਣੀ ਹੈ। ਭਾਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਦਸ ਸਾਲ ਪਹਿਲਾਂ ਧਰਤੀ ਤੇ ਅਵਤਰਿਤ ਹੋ ਚੁੱਕੇ ਹਨ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦਾ ਨਾਲ ਕੁੜਮਾ ਚਾਣੀ ਦਾ ਰਿਸ਼ਤਾ ਹੈ, ਪਰ ਫਿਰ ਵੀ ਮਨ ਦੇ ਵਿੱਚ ਕਦੇ ਇਹ ਖਿਆਲ ਨਹੀਂ ਆਇਆ। ਅੱਜ ਜਦੋਂ ਕੰਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਚਨ ਪਏ, ਬੀਬੀ ਅਮਰੋ ਜੀ ਨੇ ਦੱਸਿਆ ਕਿ ਉਹ ਬਾਣੀ ਅੱਜ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਪਾਸ, ਗੁਰੂ ਪਿਤਾ ਜੀ ਦੇ ਪਾਸ ਹੈ। ਉਹਨਾਂ ਦੀ ਗੁਰਤਾ ਗੱਦੀ ਤੇ ਗੁਰੂ ਅੰਗਦ ਦੇਵ ਸਾਹਿਬ ਜੀ ਬਿਰਾਜਮਾਨ ਹਨ। ਬੇਨਤੀ ਕੀਤੀ, ਮੈਨੂੰ ਲੈ ਕੇ ਚੱਲੋ। ਸਤਿਗੁਰੂ ਜੀ ਨੂੰ ਲੈ ਕੇ ਆਏ। ਬਾਰਾਂ ਸਾਲ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਅਣਥੱਕ ਸੇਵਾ ਕੀਤੀ। ਅਜੋਕੇ ਸਮੇਂ ਅੰਦਰ ਇੰਨੀ ਸ਼ਰਧਾ, ਇੰਨੀ ਭਾਵਨਾ, ਅੱਜ ਤਾਂ ਬੜਾ ਕਿੰਤੂ ਪਰੰਤੂ ਹੁੰਦਾ ਹੈ ਸੇਵਾ ਦੇ ਉੱਪਰ, ਪਰ ਅਥਾਹ ਸ਼ਰਧਾ ਸੀ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ, ਅਣਥੱਕ ਸੇਵਾ ਘਾਲਣਾ ਸੀ। ਬਿਆਸ ਤੋਂ ਗਾਗਰ ਜਲ ਦੀ ਲੈ ਕੇ ਆਉਣੀ, ਅੰਮ੍ਰਿਤ ਵੇਲੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਇਸ਼ਨਾਨ ਕਰਾਉਣਾ। ਇੱਕ ਰਿਸ਼ਤਾ ਹੈ ਕੁੜਮਾਚਾਰੀ ਦਾ। ਲੋਕ ਲਾਜ ਦੀ ਪਰਵਾਹ ਨਾ ਕਰਦਿਆਂ ਹੋਏ ਜਦੋਂ ਗੁਰੂ ਨੂੰ ਜੀਵ ਆਪਣਾ ਆਪਾ ਸਮਰਪਣ ਕਰ ਦਿੰਦਾ ਹੈ, ਫਿਰ ਉੱਥੇ ਲੋਕ ਲਾਜ ਦੀ ਪਰਵਾਹ ਨਹੀਂ ਰਹਿੰਦੀ। ਅਸੀਂ ਤਾਂ ਜੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਸਾਨੂੰ ਬੜੀ ਲਾਜ ਹੁੰਦੀ ਹੈ, ਸਾਨੂੰ ਆਪਣੀ ਚੌਧਰ ਦਾ, ਸਾਨੂੰ ਆਪਣੀ ਵਡਿਆਈ ਦਾ ਬੜਾ ਮਾਣ ਹੁੰਦਾ ਹੈ। ਆਪਣਾ ਹੰਕਾਰ ਨਾਲ ਲੈ ਕੇ, ਆਪਣੀ ਈਗੋ ਨਾਲ ਲੈ ਕੇ ਆਉਂਦੇ ਹਾਂ ਗੁਰੂ ਘਰ ਵਿਖੇ, ਆਪਣਾ ਅਹੁਦਾ ਵੀ ਨਹੀਂ ਛੱਡਣਾ ਚਾਹੁੰਦੇ। ਪਰ ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਉਣਾ ਹੈ, ਉਪਦੇਸ਼ ਹੈ, ਜਿੱਥੇ ਜੋੜੇ ਉਤਾਰਦਾ ਉੱਥੇ ਆਪਣੀ ਹੰਕਾਰ ਦੀ ਪੰਡ ਜਿਹੜੀ ਹੈ ਉਹ ਵੀ ਉਤਾਰ ਕੇ ਜੋੜਿਆਂ ਦੇ ਨਾਲ ਹੀ ਰੱਖਦੇ। ਨਿਮਰਤਾ ਸਹਿਤ ਸਤਿਗੁਰੂ ਦੀ ਸ਼ਰਨ ਵਿੱਚ ਆਬ ਹਮ ਚਲੀ ਠਾਕੁਰ ਪਇਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਫਿਰ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਜਿਵੇਂ ਸਤਿਗੁਰੂ ਦੀ ਮਰਜ਼ੀ ਹੈ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਅਣਥੱਕ ਮਿਹਨਤ ਕੀਤੀ, ਮੁਸ਼ੱਕਤ ਘਾਲਣਾ ਬਾਰਾਂ ਸਾਲ, ਬਾਰਾਂ ਸਾਲ ਹੋ ਗਏ ਸੇਵਾ ਕਰਦਿਆਂ ਕਰਦਿਆਂ, ਸੇਵਾ ਕਰਦਿਆਂ ਕਰਦਿਆਂ ਮਨ ਨਿਰਮਲ ਹੋ ਗਿਆ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਬਚਨ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਬਸਾਏ। ਐਸਾ ਸੁਖ ਜਿਉਂਦਿਆਂ ਜੀ ਜਨਮ ਮਰਨ ਦਾ ਗੇੜ ਜਿਹੜਾ ਸੀ ਉਹ ਮਿਟ ਗਿਆ। ਬਚਨਾਂ ਦੇ ਵਿੱਚ ਸੱਤਿਆ ਆ ਗਈ। ਮੀਂਹ ਹੈ, ਝੱਖੜ ਹੈ, ਇੱਕ ਦਿਨ ਹਨੇਰੀ ਚੱਲੀ, ਪ੍ਰੀਖਿਆ ਹੈ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ। ਗਾਗਰ ਸਿਰ ਤੇ ਰੱਖੀ, ਬੜਾ ਚਿੱਕੜ ਹੈ ਰਸਤੇ ਦੇ ਵਿੱਚ, ਕਿਉਂਕਿ ਰੋਹੀ ਸੀ, ਜੰਗਲ ਦਾ ਇਲਾਕਾ ਸੀ, ਪੈਦਲ ਚੱਲ ਕੇ ਆਉਣਾ। ਨਗਰ ਦੇ ਬਾਹਰ ਜੁਲਾਹਿਆਂ ਦਾ ਘਰ ਹੈ, ਖੱਡੀ ਹੈ, ਖੱਡੀ ਦੇ ਵਿੱਚ ਪਾਣੀ ਪਿਆ ਹੋਇਆ ਜਿੱਥੇ ਕੱਪੜੇ ਬੁਣਦੇ ਸਨ। ਕਰੀਰ ਦੀ ਕਿੱਲੀ ਗੱਡੀ ਹੋਈ, ਕਿੱਲੀ ਦੇ ਨਾਲ ਪੈਰ ਜਿਹੜਾ ਸੀ ਅਟਕਿਆ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦਾ, ਔਰ ਉਸ ਖੱਡੀ ਦੇ ਵਿੱਚ ਡਿੱਗੇ ਜਦੋਂ ਬੜਾ ਖੜਾਕ ਹੋਇਆ। ਸਿਰ ਤੇ ਗਾਗਰ ਰੱਖੀ ਹੋਈ, ਜਦੋਂ ਖੜਾਕ ਹੋਇਆ ਜੁਲਾਹਾ ਪੁੱਛਦਾ ਹੈ ਕੌਣ ਹੈ ਖੜਾਕ ਹੋਇਆ? ਜੁਲਾਹੇ ਦੇ ਘਰ ਵਾਲੀ ਕਹਿਣ ਲੱਗੀ ਕੌਣ ਹੋ ਸਕਦਾ ਹੈ ਇਸ ਵੇਲੇ? ਉਹੀ ਅਮਰੂ ਨਥਾਵਾਂ ਜਿਹੜਾ ਕੁੜਮਾਂ ਦੇ ਘਰੇ ਦੋ ਟੁੱਕੜਾਂ ਦੀ ਖਾਤਰ ਪਾਣੀ ਢੋਂਦਾ ਫਿਰਦਾ ਹੈ। ਧੰਨ ਗੁਰੂ ਰਾਮਦਾਸ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਸੁਤੇ ਸਿੱਧ ਬਚਨ ਕੀਤੇ, ਕਮਲੀਏ ਹੁਣ ਮੈਂ ਨਥਾਵਾਂ ਨਹੀਂ, ਮੈਂ ਗੁਰੂ ਵਾਲਾ ਹਾਂ, ਹੁਣ ਮੈਨੂੰ ਗੁਰੂ ਮਿਲ ਗਿਆ ਹੈ। ਜਦੋਂ ਬਚਨ ਹੋਏ ਉਸ ਜੁਲਾਹੀ ਨੂੰ ਇਤਿਹਾਸ ਦੱਸਦਾ ਵੀ ਝੱਲ ਹੋ ਗਿਆ, ਕਮਲੀ ਹੋ ਗਈ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦਾ ਇਸ਼ਨਾਨ ਕਰਾਇਆ, ਅੰਤਰਜਾਮੀ ਸਤਿਗੁਰਾਂ ਨੇ ਜਾਣਿਆ, ਪੁੱਛਿਆ ਮਹਾਰਾਜ ਜੀ ਕਹਿਣ ਲੱਗੇ ਅੱਜ ਅੰਮ੍ਰਿਤ ਵੇਲੇ ਕੀ ਹੋਇਆ? ਗੁਰੂ ਅਮਰਦਾਸ ਸਾਹਿਬ ਜੀ ਕਹਿਣ ਲੱਗੇ ਸਤਿਗੁਰੂ ਜੀ ਆਪ ਜੀ ਜਾਣੀ ਜਾਣੋ, ਆਪ ਜੀ ਸਭ ਕੁਝ ਜਾਣਦੇ ਹੋ। ਜੁਲਾਹੇ ਨੂੰ ਬੁਲਾਇਆ, ਸਾਰੀ ਵਿਥਿਆ ਸੰਗਤ ਨੂੰ ਸੁਣਾਈ। ਪੰਦਰਾਂ ਸੌ ਬਵੰਜਾ ਈਸਵੀ ਦੇ ਅੰਦਰ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਤਖਤ ਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੂੰ ਸੁਭਾਇਮਾਨ ਕੀਤਾ।
ਔਰ ਸਤਿਗੁਰਾਂ ਨੇ ਵਾਰਾਂ ਵਰ ਬਖਸ਼ਿਸ਼ ਕੀਤੇ ਕਿ ਹੁਣ ਗੁਰੂ ਅਮਰਦਾਸ ਸਾਹਿਬ ਮਹਾਰਾਜ ਨਥਾਵੇਂ ਨਹੀਂ ਹਨ। ਇਹ ਤਾਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ, ਨਿਥੇਆਂ ਦੀ ਥੱਜ, ਨਿਰਜੋਰਿਆਂ ਦੇ ਜੋਰ ਗੁਰੂ ਅਮਰਦਾਸ ਸਾਹਿਬ ਜੀ, ਪੀਰਾਂ ਦੇ ਪੀਰ ਗੁਰੂ ਅਮਰਦਾਸ ਸਾਹਿਬ ਮਹਾਰਾਜ। ਬਾਰਾਂ ਵਰ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੇ ਔਰ ਆਪਣੇ ਆਸਣ ਤੇ, ਗੁਰਤਾ ਗੱਦੀ ਤੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਗੁਰਿਆਈ ਦਾ ਤਿਲਕ ਲਾਇਆ, ਸਤਿਗੁਰਾਂ ਨੂੰ ਸੁਭਾਇਮਾਨ ਕੀਤਾ। ਗੁਰੂ ਦੀ ਕਿੰਨੀ ਕੁ ਲੋੜ ਹੈ ਜੀਵਨ ਦੇ ਅੰਦਰ, ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਆਪਣੀ ਪਾਵਨ ਬਚਨਾਂ ਦੇ ਦੁਆਰਾ ਬਾਣੀ ਅੰਦਰ ਦਰਜ ਕੀਤਾ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਗੁਰਾ। ਸਤਿਗੁਰੂ ਤੋਂ ਬਿਨਾਂ ਗੁਰੂ ਨਹੀਂ ਹੈ। ਜਿਨ੍ਹਾਂ ਨੇ ਗੁਰੂ ਧਾਰਨ ਨਹੀਂ ਕੀਤਾ, ਉਹਨਾਂ ਦਾ ਤਾਂ ਨਾਮ ਲੈਣਾ ਵੀ ਮਾੜਾ ਹੈ, ਬੁਰਾ ਹੈ। ਗੁਰੂ ਪ੍ਰਕਾਸ਼ ਹੈ, ਗੁਰੂ ਚਾਨਣ ਹੈ, ਜੀਵਨ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਕਰਦਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਪਹਿਲਾਂ ਹਨੇਰੇ ਦੇ ਵਿੱਚ ਭਟਕ ਰਹੇ, ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਏ, ਜੀਵਨ ਪ੍ਰਕਾਸ਼ਮਾਨ ਹੋ ਗਿਆ, ਜੀਵਨ ਅੰਦਰ ਚਾਨਣ ਹੋਇਆ, ਸੋਝੀ ਆਈ। ਬਾਣੀ ਦੇ ਪਰਥਾਏ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਪਵਿੱਤਰ ਬਚਨ ਕੀਤੇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਭਾਵੇਂ ਉਸ ਸਮੇਂ ਕੱਚੀ ਬਾਣੀ ਰਚੀ ਜਾਣ ਲੱਗ ਪਈ ਸੀ, ਸਤਿਗੁਰਾਂ ਨੇ ਬਚਨ ਕਿਹਾ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਭਾਈ ਗੁਰਦਾਸ ਸਾਹਿਬ ਜੀ ਜ਼ਿਕਰ ਕਰਦੇ, ਅਮਰ ਸਰੂਪ ਹੋ ਕਰਕੇ ਤੀਸਰੀ ਜੋਤ ਇਲਾਹੀ ਦਾਤ ਜਿਹੜੀ ਸੀ ਗੁਰੂ ਦੇ ਮੁਖ ਰਾਹੀਂ ਸਤਿਗੁਰਾਂ ਤੋਂ ਪ੍ਰਾਪਤ ਕੀਤੀ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਜੀਵਨ ਸਮੇਂ ਦੌਰਾਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਬਾਈ ਮੰਜੀਆਂ ਜਿਹੜੀਆਂ, ਬਾਈ ਪ੍ਰਚਾਰਕ ਸਥਾਪਿਤ ਕੀਤੇ ਸਤਿਗੁਰਾਂ ਨੇ। ਔਰ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਪਾਸ ਆ ਕੇ ਜਦੋਂ ਭਾਈ ਗੋਇੰਦਾ ਬੇਨਤੀ ਕਰਦਾ ਹੈ, ਸਤਿਗੁਰੂ ਜੀ।
ਆਪ ਜੀ ਕਿਰਪਾ ਕਰੋ, ਸੁੰਦਰ ਨਗਰ ਵਸਾਉਣਾ ਕਰੋ। ਸਤਿਗੁਰਾਂ ਨੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਡਿਊਟੀ ਲਾਈ, ਗੋਇੰਦੇ ਦੇ ਨਾਂ ਤੇ ਗੋਇੰਦਵਾਲ ਨਗਰ ਵਸਾਇਆ। ਇਹ ਮਾਰਗ ਸੀ ਦਿੱਲੀ ਤੋਂ ਲਾਹੌਰ ਨੂੰ ਜਾਣ ਦਾ। ਬਿਆਸ ਦਰਿਆ ਦਾ ਪੜਾਅ ਸੀ ਔਰ ਬਿਆਸ ਦਰਿਆ ਦੇ ਕਿਨਾਰੇ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਸੁੰਦਰ ਨਗਰ ਵਸਾਇਆ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਸਤਾਰਾਂ ਰਾਗਾਂ ਦੇ ਵਿੱਚ ਪਵਿੱਤਰ ਬਾਣੀ ਉਚਾਰਨ ਕੀਤੀ ਔਰ ਗੁਰਤਾ ਗੱਦੀ ਤੇ ਸੁਭਾਇਮਾਨ ਹੋ ਕਰਕੇ ਫਿਰ ਸਤਿਗੁਰੂ ਜੀ ਜਦੋਂ ਸੰਸਾਰ ਦੀ ਯਾਤਰਾ ਕਰਨ ਵਾਸਤੇ ਚੱਲੇ, ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਇਸ ਗੱਲ ਦੀ ਗਵਾਹੀ ਦਿੰਦੇ, ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਸਤਿਗੁਰਾਂ ਨੇ ਉਦਮ ਕੀਤਾ ਤੀਰਥ ਤੇ ਜਾਣ ਦਾ, ਸੰਸਾਰੀ ਜੀਵਾਂ ਦਾ ਉਧਾਰ ਕਰਨ ਵਾਸਤੇ। ਜਦੋਂ ਸਤਿਗੁਰੂ ਜੀ ਕਨਖਲ ਹਰਿਦੁਆਰ ਵਿਖੇ ਪਹੁੰਚੇ ਤੇ ਸਤੀ ਪ੍ਰਥਾ ਦਾ ਬੜਾ ਜ਼ੋਰ ਸੀ। ਜਦੋਂ ਪਤੀ ਚੜ੍ਹਾਈ ਕਰ ਜਾਂਦਾ, ਇਸਤਰੀ ਨੂੰ ਪਤੀ ਦੇ ਨਾਲ ਹੀ ਸਤੀ ਹੋਣਾ ਪੈਂਦਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਬਚਨ ਉਚਾਰਨ ਕੀਤਾ, ਸਤੀਆਂ ਇਹ ਨਾ ਆਖੀਆਂ ਜੋ ਮੜਿਆਂ ਲੱਗ ਜਲਨ, ਨਾਨਕ ਸਤੀਆਂ ਜਾਣੀਆਂ ਜੋ ਬਿਰਹੇ ਚੋਟ ਮਰਨ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਜਦੋਂ ਅਕਬਰ ਬਾਦਸ਼ਾਹ ਚੱਲ ਕਰਕੇ ਆਇਆ, ਸਤਿਗੁਰਾਂ ਦਾ ਉਪਦੇਸ਼ ਸੀ ਕਿ ਪਹਿਲਾਂ ਪੰਗਤ ਪਾਛੇ ਸੰਗਤ, ਸੰਗਤ ਔਰ ਪੰਗਤ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਲੰਗਰ ਦੀ ਪ੍ਰਥਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਆਰੰਭ ਕੀਤੀ। ਊਚ ਨੀਚ ਜਾਤ ਪਾਤ ਦਾ ਭੇਦ ਭਾਵ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਵਰਣ ਵੰਡ ਦੇ ਖਿਲਾਫ ਆਵਾਜ਼ ਉਠਾਈ। ਉਸੇ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਉਪਦੇਸ਼ ਦਿੱਤਾ, ਬਚਨ ਕੀਤੇ, ਜਿਨ੍ਹਾਂ ਨੇ ਸਾਡੇ ਦਰਸ਼ਨ ਕਰਨ ਵਾਸਤੇ ਆਉਣਾ ਹੈ, ਪਹਿਲਾਂ ਸੰਗਤ ਵਿੱਚ ਬਹਿ ਕਰਕੇ, ਪਹਿਲਾਂ ਪੰਗਤ ਵਿੱਚ ਬਹਿ ਕਰਕੇ ਲੰਗਰ ਛਕਣਾ, ਫਿਰ ਸਾਡੇ ਦਰਸ਼ਨ ਕਰਨੇ। ਅਕਬਰ ਬਾਦਸ਼ਾਹ ਜਦੋਂ ਆ ਕੇ ਲੰਗਰ ਵਿੱਚ ਬੈਠਿਆ ਹੈ, ਉੱਥੇ ਹੀ ਇੱਕ ਗਰੀਬ ਵੀ ਬੈਠਾ ਹੈ ਔਰ ਉੱਥੇ ਦੁਨੀਆ ਦਾ ਬਾਦਸ਼ਾਹ ਬੈਠਾ ਹੈ। ਇੱਕ ਪੰਗਤ ਵਿੱਚ ਬਹਿ ਕਰਕੇ ਜਦੋਂ ਕੋਗਰਾ ਅਲੂਣਾ ਪ੍ਰਸ਼ਾਦਾ ਛਕਿਆ ਅਕਬਰ ਬਾਦਸ਼ਾਹ ਨੇ, ਸਰੂਪਦਾਸ ਭੱਲਾ ਜੀ ਲਿਖਦੇ, ਕੋਗਰਾ ਅਲੂਣਾ ਖਾਏ ਕੈ ਪਾਏ ਸਰਬ ਸੁਆਦ, ਸਭ ਸੁਆਦ ਤਾਮੋ ਮਿਲੈ ਜੋ ਖਾਏ ਜਨਮਾਦ। ਐਸਾ ਰਸ ਆਇਆ ਅਕਬਰ ਨੂੰ, ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਆਇਆ।
ਸਤਿਗੁਰਾਂ ਨੇ ਉਪਦੇਸ਼ ਦਿੱਤਾ, ਤੁਹਾਡੇ ਪਾਸ ਤਾਕਤ ਹੈ ਸਮਾਜ ਦੀ ਭਲਾਈ ਵਾਸਤੇ, ਉਹ ਕਾਰਜ ਕਰੋ। ਸਤੀ ਪ੍ਰਥਾ ਦਾ ਮਹਾਰਾਜਿਆਂ ਨੇ ਕਿਹਾ, ਐਲਾਨ ਕਰੋ, ਤੁਹਾਡੇ ਰਾਜ ਦੇ ਵਿੱਚ ਕੋਈ ਇਸਤਰੀ ਸਤੀ ਨਹੀਂ ਹੋਏਗੀ। ਅਕਬਰ ਨੂੰ ਕਹਿ ਕਰਕੇ ਸਤੀ ਪ੍ਰਥਾ ਤੇ ਰੋਕ ਲਗਵਾਈ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ। ਅੱਜ ਔਰਤ ਨੂੰ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦਾ ਰਿਣੀ ਹੋਣਾ ਚਾਹੀਦਾ ਹੈ, ਕਿਉਂਕਿ ਪਹਿਲੀ ਆਵਾਜ਼ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਬੁਲੰਦ ਕੀਤੀ ਔਰ ਤੀਸਰੇ ਜਾਮੇ ਅੰਦਰ ਫੇਰ ਉਹ ਨਾਨਕ ਜੋਤ ਨੇ ਔਰਤ ਦੇ ਵਾਸਤੇ ਪਰਦੇ ਦੀ ਪ੍ਰਥਾ, ਸਤੀ ਪ੍ਰਥਾ, ਕਿਉਂਕਿ ਔਰਤ ਨੂੰ ਪਰਦੇ ਅੰਦਰ ਰਹਿਣਾ ਪੈਂਦਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਪਰਦੇ ਦੀ ਪ੍ਰਥਾ ਦਾ ਵਿਰੋਧ ਕੀਤਾ ਕਿ ਜਿਨ੍ਹਾਂ ਨੇ ਸਾਡੇ ਦਰਸ਼ਨ ਕਰਨ ਵਾਸਤੇ ਆਉਣਾ ਹੈ, ਕਿਸੇ ਨੇ ਪਰਦਾ ਨਹੀਂ ਕਰਨਾ, ਕਿਸੇ ਨੇ ਘੁੰਡ ਨਹੀਂ ਕੱਢਣਾ। ਇਸ ਤਰ੍ਹਾਂ ਸਤਿਗੁਰੂ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਜੀਆਂ ਨੇ ਜਿੱਥੇ ਦੁਨੀਆ ਹਰਿਦੁਆਰ ਵਿਖੇ ਇਸ਼ਨਾਨ ਕਰਨ ਵਾਸਤੇ ਜਾਂਦੀ, ਪਾਣੀ ਦੀ ਕਿੱਲਤ ਨੂੰ ਦੇਖਦਿਆਂ ਹੋਇਆਂ ਮਹਾਰਾਜ ਜੀਆਂ ਨੇ ਸੁੰਦਰ ਬੌਲੀ ਦਾ ਨਿਰਮਾਣ ਕਰਵਾਇਆ ਸਤਿਗੁਰਾਂ ਨੇ। ਔਰ ਮਹਾਰਾਜ ਜੀਆਂ ਨੇ ਬੌਲੀ ਦੇ ਵਿੱਚ ਕੋਈ ਵੀ ਆ ਕੇ ਇਸ਼ਨਾਨ ਕਰੇ, ਇੱਥੋਂ ਜਲ ਲਵੇ, ਕਿਉਂਕਿ ਖੂਹ ਐਸੇ ਬਣੇ ਹੋਏ ਸਨ ਜਿੱਥੇ ਜਾਤ ਪਾਤ ਊਚ ਨੀਚ ਦਾ ਭੇਦਭਾਵ ਰੱਖਿਆ ਜਾਂਦਾ ਹੈ। ਜਦੋਂ ਸ਼ੇਖਾਂ ਦੇ ਖੂਹ ਤੋਂ ਗਰੀਬ ਕੋਈ ਪਾਣੀ ਭਰਨ ਜਾਂਦਾ ਹੈ ਤਾਂ ਉਹਨਾਂ ਦੇ ਘੜੇ ਜਿਹੜੇ ਸੀ ਉਹ ਭੰਨ ਦਿੱਤੇ ਜਾਂਦੇ। ਗੁਰੂ ਅਮਰਦਾਸ ਜੀ ਨੇ ਗਾਗਰਾਂ ਬਣਾ ਕੇ ਦਿੱਤੀਆਂ, ਫਿਰ ਵੀ ਮਸਲਾ ਹੱਲ ਨਹੀਂ ਹੋਇਆ। ਸੇਖਾ ਅੰਦਰੋਂ ਜ਼ੋਰ ਛੱਡ ਤੂੰ ਭਉ ਕਰ ਝੱਲ ਗਵਾਏ, ਮਹਾਰਾਜ ਜੀਆਂ ਨੇ ਬਚਨ ਵੀ ਉਚਾਰਨ ਕੀਤਾ। ਫਿਰ ਸਤਿਗੁਰਾਂ ਨੇ ਬੌਲੀ ਦਾ ਨਿਰਮਾਣ ਕੀਤਾ, ਸਭਨਾਂ ਦੇ ਵਾਸਤੇ ਸਾਂਝਾ ਜਲ, ਕੋਈ ਵੀ ਆ ਕੇ ਇਸ਼ਨਾਨ ਕਰੇ, ਕੋਈ ਵੀ ਆ ਕੇ ਇੱਥੋਂ ਜਲ ਲਵੇ। ਮਹਾਰਾਜ ਜੀਆਂ ਨੇ ਪਾਣੀ ਦੀ ਕਿੱਲਤ ਨੂੰ ਦੇਖਦਿਆਂ ਹੋਇਆਂ ਖੂਹ ਵੀ ਲਗਵਾਏ। ਔਰ ਸਤਿਗੁਰਾਂ ਨੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਭੂਗੋਲਿਕ ਖਿੱਤੇ ਦੇ ਵਿੱਚ ਮਹਾਰਾਜ ਜੀਆਂ ਨੇ ਬਹੁਤ ਵੱਡੇ ਵੱਡੇ ਕਾਰਜ ਜਿਹੜੇ ਸੀ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਕੀਤੇ। ਅੱਜ ਸਤਿਗੁਰਾਂ ਦਾ ਜੋਤੀ ਜੋਤ ਸਮਾਉਣ ਪੁਰਬ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਪੁਰਬ ਮਨਾਇਆ ਜਾ ਰਿਹਾ ਹੈ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਧੰਨ ਬਾਬਾ ਸੁੰਦਰ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਪੜਪੋਤੇ, ਰਾਮਕਲੀ ਸੱਦ ਬਾਣੀ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਦਰਜ ਹੈ, ਤਿਨਾਂ ਦੇ ਬਚਨ ਇਨ ਬਿਨ ਜੋ ਸਤਿਗੁਰਾਂ ਨੇ ਬਚਨ ਆਖੇ। ਜਗ ਦਾਤਾ ਸੋਏ ਭਗਤ ਵਛਲ ਤੇ ਲੋਏ ਜੀਉ, ਗੁਰ ਸ਼ਬਦ ਸਮਾਵੈ ਅਵਰ ਨਾ ਜਾਣੈ ਕੋਇ ਜੀਉ। ਇਹ ਵਸੀਅਤ ਹੈ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਕਿ ਸਤਿਗੁਰਾਂ ਨੇ ਸੰਸਾਰ ਦੇ ਜੀਵਾਂ ਨੂੰ, ਗੁਰਸਿੱਖਾਂ ਨੂੰ ਪਵਿੱਤਰ ਉਪਦੇਸ਼ ਜਿਹੜਾ ਸੀ ਜੋਤੀ ਜੋਤ ਸਮਾਉਣ ਵੇਲੇ ਸਤਿਗੁਰਾਂ ਨੇ ਦਿੱਤਾ। ਸਤਿਗੁਰ ਭਾਣੈ ਆਪਣੈ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿਛੈ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੇ, ਤੁਸੀਂ ਵਿਚਾਰ ਦੇਖੋ ਸਭ ਪੁੱਤ ਭਾਈ ਹਰ ਸਤਿਗੁਰੂ ਪੈ ਨਾਵੇ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਸ੍ਰੀ ਆਨੰਦ ਸਾਹਿਬ ਜੀਆਂ ਦੀ ਪਵਿੱਤਰ ਬਾਣੀ ਜੋ ਅਸੀਂ ਨਿਤਨੇਮ ਅੰਦਰ ਪੜ੍ਹਦੇ ਹਾਂ, ਗੁਰੂ ਦੀ ਲੋੜ ਸਾਡੇ ਸਰੀਰ ਦੇ ਅੰਗਾਂ ਦੇ ਵਾਸਤੇ ਕਿਹੜੇ-ਕਿਹੜੇ ਕਰਮ ਹਨ ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਇਹ ਗਿਆਨ ਇੰਦਰੇ ਬਖਸ਼ਿਸ਼ ਕੀਤੇ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੇ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨਾ ਅਵਰ ਨਾ ਦੇਖੋ ਕੋਈ। ਏ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਉਂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਸੰਸਾਰਿਕ ਜੀਵਾਂ ਵਾਸਤੇ ਸਭਨਾਂ ਦੇ ਭਲੇ ਲਈ ਇਹ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ, ਪਵਿੱਤਰ ਬਾਣੀ ਉਚਾਰਨ ਕੀਤੀ, ਜਿਸ ਤੋਂ ਸੇਧ ਲੈ ਕਰਕੇ ਸਾਡੇ ਮਨੁੱਖਾ ਜੀਵਨ ਨੂੰ ਸੁਚੱਜੀ ਸੇਧ ਜਿਹੜੀ ਹੈ ਉਹ ਪ੍ਰਾਪਤ ਹੁੰਦੀ। ਮਹਾਰਾਜ ਜੀਆਂ ਨੇ ਸੌ ਵਰਣਾਂ ਨੂੰ ਸਾਂਝਾ ਉਪਦੇਸ਼ ਦਿੱਤਾ, ਜਾਤ ਪਾਤ ਊਚ ਨੀਚ ਦਾ ਭੇਦ ਭਾਵ। ਬਾਈ ਸੂਬੇ ਸਨ, ਬਾਈ ਸੂਬਿਆਂ ਦੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਵਾਸਤੇ ਜਿੱਥੇ ਮਨੁੱਖ ਮਾਤਰ ਨੂੰ ਪ੍ਰਚਾਰਕ ਬਣਾਇਆ, ਉੱਥੇ ਨਾਲ ਬੀਬੀਆਂ ਨੂੰ ਵੀ ਮਹਾਰਾਜ ਜੀਆਂ ਨੇ ਅਹਿਮੀਅਤ ਦਿੱਤੀ, ਬਰਾਬਰ ਦਾ ਦਰਜਾ ਜਿਹੜਾ ਸੀ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ। ਅੱਜ ਦੇ ਦਿਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਏ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਤਿਗੁਰੂ ਜੀ ਰਹਿਮਤ ਕਰਨ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਬਾਣੀ ਪੜ੍ਹ ਕੇ ਗੁਰੂ ਵਾਲੇ ਬਣ ਕੇ ਆਪਣਾ ਮਨੁੱਖਾ ਜੀਵਨ ਸਫਲਾ ਬਣਾਈਏ ਤਾਂ ਕਿ ਸਾਡਾ ਜੀਵਨ ਸਵਰ ਸਕੇ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।